ਲਾਈਵ ਹੋ ਰਿਹਾ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਆਪਾਂ ਸਵੇਰੇ ਤੁਹਾਨੂੰ ਪਤਾ ਹੈ ਵੀਡੀਓ ਬਣਾਈ ਸੀ ਹਨਾ, ਤੇ ਮੋਟਰ ਦੀ ਜਿਹੜੀ ਦਿੱਕਤ ਆ ਗਈ ਸੀਗੀ, ਜਿਹੜਾ ਭਈਆ ਸੀ ਉਹ ਲਾਲ ਸਿਗਨਲ ਦਿਖਾ ਰਿਹਾ ਸੀ। ਮੋਟਰ ਸਾਰਾ ਮੀਟਰ ਮੂਟਰ ਮਾਰ ਕੇ ਚੈੱਕ ਕਰੀ, ਮੋਟਰ ਸਹੀ ਸੀ ਹਨਾ। ਉਹ ਤੋਂ ਬਾਅਦ ਬਾਈ ਮਿਸਤਰੀ ਨੇ ਦੇਖਿਆ ਬਾਈ ਨੇ ਵੀ ਜਿਹੜਾ ਪਾਣੀ ਆ ਉਹ ਥੋੜ੍ਹਾ ਦੇ ਰਹੀ ਹੈ ਮੋਟਰ, ਤੇ ਉਹਨੇ ਆਪਦਾ ਆਈਡੀਆ ਲਾਇਆ, ਉਹ ਕਹਿੰਦਾ ਵੀ 100% ਇਹਦੇ ਵਿੱਚ ਬੋਰ ਦੇ ਵਿੱਚ ਸੱਪ ਹੋ ਸਕਦਾ ਹੈ ਵੀ ਮੋਟਰ ਦੇ ਆਲੇ ਦੁਆਲੇ। ਤੇ ਪਰ ਜਦੋਂ ਅਸੀਂ ਨੇ ਪਤਾ ਕਰਿਆ ਬਾਈ, ਆਹ ਮਿਸਤਰੀ ਆਇਆ ਬਾਈ ਆਪਣਾ ਘੜੂਕਾ ਲੈ ਕੇ, ਤੇ ਸੀਨੀਅਰ ਮਿਸਤਰੀ ਨੇ ਬਾਈ ਨੇ ਦੱਸਿਆ, ਕਹਿੰਦਾ ਵੀ 100% ਹੋ ਸਕਦਾ ਹੈ ਵੀ ਮਗਰੋਂ ਲਾਈਟ ਫਾਲਟ ਹੋਈ ਹੋਵੇ, ਜਿਹੜੇ ਬਿਜਲੀ ਡਿਪਾਰਟਮੈਂਟ ਦੇ ਬੰਦੇ ਕੰਮ ਕਰਦੇ ਉਹਨਾਂ ਦਾ ਫੇਸ ਦੂਜਾ ਚੇਂਜ ਨਾ ਹੋ ਗਿਆ ਹੋਵੇ, ਬਦਲਿਆ ਨਾ ਗਿਆ ਹੋਵੇ, ਕਹਿੰਦਾ ਵੀ ਤੁਸੀਂ 100% ਇਹ ਕੰਮ ਹੋ ਸਕਦਾ। ਫਿਰ ਮੈਂ ਮੇਰੇ ਗੁਆਂਢੀ ਨੂੰ ਫੋਨ ਕਰਿਆ ਬਾਈ, ਉੱਧਰ ਆ ਉਹਦਾ ਖੇਤ ਹੈ ਬਾਈ ਦਾ ਰਾਹ ਤੇ, ਉਹਨੂੰ ਫੋਨ ਕਰਿਆ, ਉਹ ਕਹਿੰਦਾ ਬਾਈ ਹਾਂ, ਕਹਿੰਦਾ ਵੀ ਜਿੱਦੇ ਫਾਲਟ ਹੋਈ ਹੈ ਲਾਈਟ ਆ, ਉੱਦੇ ਉਹਨਾਂ ਨੇ ਫੇਸ ਕਹਿੰਦੇ ਵੀ ਚੇਂਜ ਕਰਤਾ ਕਹਿੰਦੇ। ਫਿਰ ਅਸੀਂ ਬਿਜਲੀ ਮੁਲਾਜ਼ਮਾਂ ਨੂੰ ਪੁੱਛਿਆ, ਉਹਨਾਂ ਨੇ ਵੀ ਇਹੀ ਗੱਲ ਕਹੀ। ਹੁਣ ਬਾਈ ਨੇ ਰਾਏ ਦਿੱਤੀ ਹੈ ਸਾਨੂੰ, ਕਹਿੰਦਾ ਵੀ ਬਸ ਇਕੱਲਾ ਫੇਸ ਇੱਥੋਂ ਆਪਣੇ ਇਹਦੇ ਵਿੱਚੋਂ ਚੇਂਜ ਕਰਕੇ ਚਲਾ ਦਾਂਗੇ। ਤੇ ਵੀਡੀਓ ਮੈਂ ਤਾਂ ਬਣਾ ਰਿਹਾ ਬਾਈ, ਜਿਹੜੇ ਭਰਾਵਾਂ ਦੇ ਸਸਪਾਲੀ ਫੀਡਰ ਦੇ ਉੱਤੇ ਮੋਟਰਾਂ ਨੇਗੀਆਂ ਆਪਣੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਸਾਡੇ ਵਾਂਗੂ ਕਿਤੇ ਵਹਿਮ 'ਚ ਨਾ ਰਹਿ ਜਾਓ ਹਨਾ। ਤੇ ਫਿਊਜ਼ ਆਪਦੇ ਫੇਸ ਨੇ ਜਿਹੜੇ, ਫੇਸ ਬਿਜਲੀ ਵਾਲੇ ਲਾਈਟ ਵਾਲੇ ਫੇਸ ਨੇ ਜਿਹੜੇ, ਉਹ ਮਿਸਤਰੀ ਨੂੰ ਬੁਲਾ ਕੇ ਕਿਸੇ ਨੂੰ ਚੇਂਜ ਜ਼ਰੂਰ ਕਰਾ ਲਿਓ। ਕਿਤੇ ਸਾਡੇ ਵਾਂਗੂ ਬਾਈ ਘੜੂਕਾ ਲੈ ਕੇ ਆ ਜਾਓ, ਕਨਫਿਊਜ਼ਨ 'ਚ ਰਹਿ ਜਾਓ ਹਨਾ। ਤੇ ਭਕਾਈ ਨਾ ਕਰਿਓ, ਕਿਸੇ ਵੀ ਵੀਰ ਦੀ ਭਕਾਈ ਨਾ ਹੋਵੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਸਸਪਾਲੀ ਫੀਡਰ ਵਾਲਿਆਂ ਨੂੰ, ਜਿਨ੍ਹਾਂ ਦੇ ਮੋਟਰਾਂ ਸਸਪਾਲੀ ਫੀਡਰ ਤੇ ਨੇਗੇ, ਕਿਤੇ ਤੁਸੀਂ ਸੋਚ ਲਓ ਵੀ ਮੋਟਰ ਖਰਾਬ ਹੋ ਗਈ, ਇਹ ਚੀਜ਼ ਦੀ ਜ਼ਰੂਰ ਗੌਰ ਕਰ ਲਿਓ। ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ ਸਾਰਿਆਂ ਦਾ।